DainikSavera ਦੇ ਖਾਸ ਪ੍ਰੋਗਰਾਮ Meri Gali Mera Mohalla ਦੇ ਵਿੱਚ ਤੁਹਾਡਾ ਸਵਾਗਤ ਹੈ। ਤਾਂ punjab ਦੇ ਵਿੱਚ ਕਿਸੇ ਵੇਲੇ ਵੀ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਨਗਰ ਨਿਗਮ ਚੋਣਾਂ ਦਾ ਐਲਾਨ ਹੈ ਉਹ ਕੀਤਾ ਜਾ ਸਕਦਾ। ਤਾਂ ਇਸੇ ਤਹਿਤ ਅਸੀਂ Ludhiana ਦੇ ਵੱਖ-ਵੱਖ ਵਾਰਡਾਂ ਦੇ ਵਿੱਚ ਜਾ ਕੇ ਦੇਖ ਰਹੇ ਹਾਂ ਕਿਸ ਤਰ੍ਹਾਂ ਦੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਹਾਲਾਂਕਿ ਹਾਊਸ ਹੈ ਜਿਹੜੇ ਇਸ ਵੇਲੇ ਭੰਗ ਹੋਇਆ ਹੋਇਆ, ਤਾਂ ਜਿਹੜੇ ਪਹਿਲਾਂ ਦੇ ਕੌਂਸਲਰ ਸੀਗੇ ਕਿਸ ਤਰ੍ਹਾਂ ਦੇ ਉਹਨਾਂ ਦੇ ਵੱਲੋਂ ਇਲਾਕੇ ਦੇ ਵਿੱਚ ਕੰਮ ਨਹੀਂ ਕੀਤੇ ਗਏ ਨੇ। ਤਾਂ ਇਸੇ ਤਹਿਤ ਅਸੀਂ ਵੱਖ-ਵੱਖ ਵਾਰਡਾਂ ਦੇ ਵਿੱਚ ਜਾ ਕੇ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ, ਗਰਾਊਂਡ ਤੇ ਜਾ ਕੇ ਦੇਖ ਰਹੇ ਹਾਂ ਕੀ ਕੀ ਸਮੱਸਿਆਵਾਂ ਨੇ ਜਿਹੜੀਆਂ ਕਿ ਲੋਕਾਂ ਨੂੰ ਸਾਹਮਣਾ ਕਰਨਾ ਪੈ ਰਿਹਾ। ਤਾਂ ਇਸ ਵੇਲੇ ਅਸੀਂ ਵਾਰਡ ਨੰਬਰ ਚੌਦਾਂ ਦੇ ਵਿੱਚ ਮੌਜੂਦ ਹਾਂ, ਤਾਂ ਜਿੱਥੇ ਮੇਰੇ ਨਾਲ ਕੁਝ ਨੁਮਾਇੰਦੇ ਇੱਥੇ ਵਾਰਡ 'ਚ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਬਾਈ ਜੀ, ਇਸੇ ਇਸੇ ਵਾਰਡ 'ਚ ਰਹਿੰਦੇ ਹੋ, ਚੌਦਾਂ ਨੰਬਰ ਵਾਰਡ 'ਚ?
ਚੌਦਾਂ ਨੰਬਰ ਵਾਰਡ 'ਚ ਰਹਿੰਦੇ ਜੀ।
ਕੀ ਸਮੱਸਿਆਵਾਂ ਨੇ ਤੁਹਾਡੇ ਵਾਰਡ ਦੇ ਵਿੱਚ ਦੇਖਣ ਨੂੰ ਮਿਲਦੀਆਂ?
ਵਾਰਡ ਦੇ ਵਿੱਚ ਭਾਈ ਸਫਾਈ ਨਹੀਂ ਹੈ, ਪਾਣੀ ਸੀਵਰੇਜ ਦੀ ਸਮੱਸਿਆ ਹੈ, ਜਗ੍ਹਾ ਜਗ੍ਹਾ ਦੇ ਉੱਤੇ ਮੱਛਰਾਂ ਵਗੈਰਾ ਇਕੱਠਾ ਹੋਏ ਹੋਏ ਹੈ। ਇਸ ਤੋਂ ਇਲਾਵਾ ਵੀ ਹੋਰ ਬਹੁਤ ਸਾਰੀ ਸਮੱਸਿਆਵਾਂ ਨੇ, ਰੋ ਸੜਕਾਂ ਟੁੱਟੀਆਂ ਹੋਈਆਂ ਨੇ ਜਿਨ੍ਹਾਂ ਦਾ ਪਿਛਲੇ ਦੋ ਤਿੰਨ ਸਾਲਾਂ ਤੋਂ ਕੋਈ ਧਿਆਨ ਨਹੀਂ ਦਿੱਤਾ ਹੋਇਆ।
ਕੌਂਸਲਰ ਦੇ ਵੱਲੋਂ ਕੰਮ ਕੀਤੇ ਨਹੀਂ ਗਏ ਸਹੀ?
ਸਰ, ਕੌਂਸਲਰ ਤਾਂ ਪਹਿਲੀ ਗੱਲ ਕੌਂਸਲਰ ਭੰਗ ਹੋਈ ਨੂੰ ਦੋ ਤੋਂ ਢਾਈ ਸਾਲ ਹੋ ਚੁੱਕੇ ਹੈ। ਉਹ ਤੋਂ ਪਹਿਲੇ ਦੇ ਜਿਹੜੇ ਵਿਕਾਸ ਕਾਰਜ ਹੋਏ ਸੀਗੇ, ਉਹ ਸਾਰੇ ਹੁਣ ਦੁਬਾਰਾ ਉਹਨਾਂ ਦੀ ਰਿਪੇਅਰ ਹੋਈ ਨਹੀਂ ਹੈਗੀ। ਰਿਪੇਅਰ ਤਾਂ ਟਾਈਮ ਟੂ ਟਾਈਮ ਮੰਗਦੀ ਹੈ ਨਾ।
ਤਾਂ ਬਿਲਕੁਲ ਬਾਈ ਜੀ, ਕੀ ਲੱਗਦਾ ਤੁਹਾਨੂੰ ਕਿਸ ਤਰ੍ਹਾਂ ਦੀ ਸਮੱਸਿਆਵਾਂ ਦੇਖਣ ਨੂੰ ਮਿਲ ਰਹੀਆਂ ਨੇ?
ਸਮੱਸਿਆ ਤੁਹਾਡੇ ਸਾਹਮਣੇ ਹੀ ਨੇ ਸਾਰੀਆਂ ਜਿਹੜੀਆਂ ਦੇਖ ਰਹੇ ਹੋ। ਸੀਵਰੇਜ ਸਭ ਤੋਂ ਵੱਡੀ ਸਮੱਸਿਆ ਸੀਵਰੇਜ ਦੀ ਏਰੀਆ ਦੇ ਵਿੱਚ ਜਿਹੜੀ ਸਮੱਸਿਆ ਸੀਵਰੇਜ ਦੀ ਬਹੁਤ ਜ਼ਿਆਦਾ ਸਮੱਸਿਆ। ਤੁਸੀਂ ਪਿੱਛੇ ਦੇਖ ਕੇ ਆਏ ਹੋਣੇ ਪਾਣੀ ਦਾ ਕੀ ਹਾਲਾਤ ਹੈ, ਆਮ ਆਦਮੀ ਨਿਕਲ ਨਹੀਂ ਸਕਦਾ। ਉੱਥੇ ਸਕੂਲ ਬਿਲਕੁਲ ਨਾਲ ਪੈਂਦਾ ਹੈ, ਸਕੂਲ 'ਚੋਂ ਬੱਚੇ ਨਿਕਲਦੇ ਨੇ, ਕਿੱਦਾਂ ਨਿਕਲਦੇ ਨੇ? ਤੁਸੀਂ ਪਿੱਛੇ ਵੀ ਦੇਖਿਆ ਕਿ ਇੱਕ ਬੰਦਾ ਸਕੂ ਮੋਟਰਸਾਈਕਲ ਤੇ ਜਾ ਰਿਹਾ, ਬੱਚਿਆਂ ਸਮੇਤ ਸੀਵਰੇਜ ਦੇ ਵਿੱਚ ਡਿੱਗਿਆ। ਇਹ ਚੀਜ਼ਾਂ ਬਹੁਤ ਜ਼ਿਆਦਾ ਜਿਹੜੀਆਂ ਸਮੱਸਿਆਵਾਂ ਨੇ, ਸੀਵਰੇਜ ਦੀ ਸਭ ਤੋਂ ਵੱਡੀ ਸਮੱਸਿਆ ਏਰੀਆ ਦੇ ਵਿੱਚ ਜਿਹੜੀ ਹੈ ਸੀਵਰੇਜ ਦੀ ਹੈ।
ਇਸ ਤੋਂ ਇਲਾਵਾ ਹੋਰ ਕਈ ਕਿਸ ਤਰ੍ਹਾਂ ਦੀ ਸਮੱਸਿਆਵਾਂ?
ਇਸ ਤੋਂ ਇਲਾਵਾ ਤਾਂ ਹੁਣ ਦੇਖੋ ਸਫਾਈ ਕਰਮਚਾਰੀ ਆਉਂਦੇ ਨਹੀਂ, ਜਦੋਂ ਉਹਨਾਂ ਨੂੰ ਬੁਲਾਓ ਉਸ ਤੋਂ ਬਾਅਦ ਆਉਂਦੇ ਨੇ। ਇਹਨਾਂ ਨੇ ਸ਼ੋਅ ਕੀਤੇ ਨੇ ਤੀਹ ਤੀਹ ਬੰਦੇ ਹੈਗੇ ਨੇ, ਲੇਕਿਨ ਇਹ ਮਹੱਲੇ ਵਾਈਜ਼ ਤੁਸੀਂ ਹਰ ਮਹੱਲੇ ਦੇ ਵਿੱਚ ਜਾ ਕੇ ਦੇਖੋ ਕਿ ਉੱਥੇ ਕਿੰਨੇ ਕੁ ਬੰਦੇ ਆਉਂਦੇ ਨੇ, ਕਿੰਨੇ ਨਹੀਂ ਆਉਂਦੇ।
ਸਫਾਈ ਸੇਵਕਾਂ ਦੀ ਕਮੀ ਹੈ ਤੁਹਾਡੇ ਵਾਰਡ?
ਸਫਾਈ ਸੇਵਕਾਂ ਦੀ ਕਮੀ ਹੈ ਹਰ ਪਾਸੇ ਹੈ, ਇਹ ਨਹੀਂ ਤੁਸੀਂ ਗਲੀ ਦੇ ਵਿੱਚ ਖੁਦ ਦੇਖ ਸਕਦੇ ਹੋ ਸਾਰੀ ਗਲੀ ਦੇ ਵਿੱਚ ਕਿੰਨਾ ਕੁ ਬੰਦਾ ਕੌਣ ਆ ਰਿਹਾ, ਕੌਣ ਨਹੀਂ ਆ ਰਿਹਾ। ਇਹ ਸਮੱਸਿਆ ਬਹੁਤ ਜ਼ਿਆਦਾ ਹੈ, ਸਭ ਤੋਂ ਵੱਡੀ ਸਮੱਸਿਆ ਸੀਵਰੇਜ ਦੀ ਇੱਥੇ।
ਤਾਂ ਤੁਸੀਂ ਵੀ ਚੌਦਾਂ ਨੰਬਰ ਵਾਰਡ 'ਚ ਹੀ ਰਹਿੰਦੇ ਹੋ?
ਜੀ ਬਿਲਕੁਲ। ਚੌਦਾਂ, ਮੈਂ ਤਾਂ ਜੰਮਿਆ ਪਲਿਆ ਚੌਦਾਂ ਨੰਬਰ ਵਾਰਡ 'ਚ ਜੀ।
ਕਿੰਨੀ ਦੇਰ 'ਚ ਰਹਿ ਰਹੇ ਹੋ ਇੱਥੇ? ਕੀ ਸਮੱਸਿਆਵਾਂ ਨਾਲ ਦੇਖਣ ਨੂੰ ਮਿਲ ਰਹੀਆਂ ਨੇ, ਜਾਂ ਵਿਕਾਸ ਹੋਇਆ ਤੁਹਾਡੇ ਇਲਾਕੇ ਵਿੱਚ ਜਾਂ ਫਿਰ ਨਹੀਂ ਹੋਇਆ?
ਵਿਕਾਸ ਨਾਮ ਦੀ ਤਾਂ ਕੋਈ ਚੀਜ਼ ਹੀ ਚੌਦਾਂ ਨੰਬਰ ਵਾਰਡ 'ਚ ਨਹੀਂ ਹੋਈ। ਸਾਨੂੰ ਪਤਾ ਹੀ ਨਹੀਂ ਲੱਗਦਾ ਹੈ ਕਿ ਇੱਥੇ ਦਾ ਕੌਂਸਲਰ ਕੌਣ ਹੈ, ਇੱਥੇ ਦਾ ਪ੍ਰਸ਼ਾਸਨ ਕਿਹਦੇ ਹੱਥ 'ਚ ਹੈ। ਨਾ ਕੋਈ ਸੀਵਰੇਜ ਦੀ ਸਮੱਸਿਆ ਦਾ ਕੰਪਲੇਂਟ ਦਾ ਹੱਲ ਹੁੰਦਾ ਹੈ। ਜੇ ਕੰਪਲੇਂਟ ਕਰ ਦਿੱਤੀ ਜਾਵੇ ਔਨਲਾਈਨ ਤਾਂ ਉਹ ਅ, ਅਫਸਰ ਰੋਂਦੇ ਨੇ ਕਿ ਸਾਡੇ ਕੋਲ ਕਰਮਚਾਰੀ ਹੈ ਨਹੀਂ, ਪ੍ਰਧਾਨ ਜੀ ਦੋ ਦਿਨ ਚੁੱਪ ਕਰ ਜਾਓ, ਚਾਰ ਦਿਨ ਚੁੱਪ ਕਰ ਜਾਓ, ਅਸੀਂ ਤੁਹਾਡੀ ਸਮੱਸਿਆ ਹੱਲ ਕਰਾਵਾਂਗੇ। ਮਿੱਠੀਆਂ ਗੋਲੀਆਂ ਦੇ ਦਿੱਤੀਆਂ ਜਾਂਦੀਆਂ ਨੇ। ਗਲੀਆਂ ਦੇ ਵਿੱਚ ਸੀਵਰੇਜ ਐਵੇਂ ਵਗਦਾ ਹੈ, ਜਿਵੇਂ ਕਿ ਉਹ ਠਾਠਾ ਮਾਰਦਾ ਉੱਪਰ ਵਗਦਾ ਹੈ, ਨਾਲੀ ਦੇ ਵਿੱਚ ਵਗਣ ਦੀ ਬਜਾਏ। ਤੁਸੀਂ ਦੇਖਿਆ, ਤੁਹਾਨੂੰ ਦਿਖਾਇਆ, ਠੀਕ ਹੈ ਨਾ? ਤੇ ਇੱਥੇ ਮੇਨ ਪ੍ਰੋਬਲਮ ਜਿਹੜੀ ਹੈ, ਸਵਸਥ ਸੰਬੰਧੀ ਪ੍ਰੋਬਲਮ ਵੀ ਜਿਹੜੀ ਹੈਗੀ ਹੈ, ਉਹ ਵੀ ਬਹੁਤ ਹੈ। ਡਿਸਪੈਂਸਰੀ ਦੇ ਵਿੱਚ ਇੱਕ ਦਿਨ ਜਾਓਗੇ ਤਾਂ ਤੁਹਾਨੂੰ ਭੀੜ ਨਜ਼ਰ ਆਊਗੀ, ਛੇ ਦਿਨ ਬਾਕੀ ਡਿਸਪੈਂਸਰੀਆਂ ਵੀ ਬੰਦ ਰਹਿੰਦੀਆਂ ਨੇ। ਦਵਾਈਆਂ ਨਾਮ ਦੀ ਕੋਈ ਚੀਜ਼ ਉਹਨਾਂ ਡਿਸਪੈਂਸਰੀਆਂ ਦੇ ਵਿੱਚ ਨਹੀਂ ਹੈ। ਕ- ਜਦੋਂ ਅਸੀਂ ਪਤਾ ਕਰੀਏ ਤਾਂ ਕਹਿੰਦੇ ਨੇ ਸਟਾਕ ਹੈ ਨਹੀਂ ਹੈ ਜੀ, ਆਉਣ ਵਾਲਾ ਸਿਵਲ ਹਸਪਤਾਲ ਚ ਆਊਗਾ। ਮਤਲਬ ਸਮੱਸਿਆ ਹੀ ਸਮੱਸਿਆ, ਆਪਾਂ ਕਿਹੜੀ ਸਮੱਸਿਆ ਤੁਹਾਨੂੰ ਗਿਣਤੀ ਕਰਾਈਏ?
ਯਾਨੀ ਕਿ ਇਲਾਕੇ 'ਚ ਸੁਣਵਾਈ ਕਰਨ ਵਾਲਾ ਕੋਈ ਨਹੀਂ ਹੈਗਾ।
ਕੋਈ ਸੁਣਵਾਈ ਕਰਨ ਵਾਲਾ ਸਾ- ਅਸੀਂ ਸਾਨੂੰ ਇਹ ਨਹੀਂ ਸਮਝ ਆ ਰਿਹਾ ਕਿ ਅਸੀਂ ਕਿਹਦੇ ਕੋਲ ਆਪਣਾ ਜਾ ਕੇ ਰੋਣਾ ਰੋਈਏ। ਸਾਨੂੰ ਕੋਈ ਸਾਨੂੰ ਕੋਈ ਸਾਡਾ ਵਾਲੀ ਵਾਰਿਸ ਨਜ਼ਰ ਨਹੀਂ ਆ ਰਿਹਾ। ਇਸ ਕਰਕੇ ਅਸੀਂ ਤਾਂ ਕੋਸ਼ਿਸ਼ ਕਰਾਂਗੇ ਹੁਣ ਕਿ ਅਸੀਂ ਆਪਣੀ ਮਨਪਸੰਦ ਦੀ ਸਰਕਾਰ ਬਣਾਵਾਂਗੇ। ਕੌਂਸਲਰ ਆਪਣੀ ਹੁਣ ਅਸ- ਅਸੀਂ ਸੋਚ ਰੱਖਿਆ ਹੈ ਵੀ ਆਪਣੇ ਮਨਪਸੰਦ ਦੇ ਬੰਦੇ ਨੂੰ ਹੀ ਵੋਟਾਂ ਦੇਵਾਂਗੇ। ਸਾਨੂੰ ਠੱਗੀ ਮਾਰੀ ਜਾਂਦੀ ਹਰ ਸਾਲ, ਹਰ ਵਾਰੀ ਗੌਰਮੈਂਟ ਦੇ ਨਾਮ ਤੇ ਇਹ ਠੱਗੀ ਮਾਰੀ ਜਾਂਦੀ ਹੈ ਵੀ ਸਾਡਾ ਪ੍ਰਸ਼ਾਸਨ ਹੈ ਤੇ ਸਾਡੇ ਬੰਦੇ ਨੂੰ ਨਹੀਂ ਜਿਤਾਓਗੇ ਤਾਂ ਤੁਹਾਡੀ ਸਮੱਸਿਆ ਹੱਲ ਨਹੀਂ ਹੋਊਗੀ। ਅਸੀਂ ਗੌਰਮੈਂਟ ਦੇ ਨਾਲ ਬੰਦਿਆਂ ਨੂੰ ਜਿਤਾਉਂਦੇ ਰਹੇ, ਤਦ ਵੀ ਸਾਡੀ ਸਮੱਸਿਆ ਨਹੀਂ ਹੱਲ ਹੋਈ। ਹੁਣ ਅਸੀਂ ਇੰਡੀਵਿਜੂਅਲ ਦੇਖਾਂਗੇ ਵੀ ਅਸੀਂ ਮਤਲਬ ਮਤਲਬ ਕਿਹੜੇ ਬੰਦੇ ਨੂੰ ਵੋਟਾਂ ਪਾਵਾਂਗੇ, ਕਿੱਦਾਂ ਕਰਾਂਗੇ।
ਤਾਂ ਸਰ, ਕਿਵੇਂ ਦੇਖਦੇ ਹੋ ਤੁਹਾਡੇ ਇਸ ਇਲਾਕੇ ਦੇ ਵਿੱਚ ਕਿਸ ਤਰ੍ਹਾਂ ਜਿਹੜੀ ਕੋਈ ਸਮੱਸਿਆ ਦੇਖਣ ਨੂੰ ਮਿਲ ਰਹੀ ਹੈ?
ਸਮੱਸਿਆਵਾਂ ਭਾਜੀ ਤੁਸੀਂ ਦੇਖ ਲਓ ਵੀ ਆਪਾਂ ਗਊ ਮਾਂ ਨੂੰ ਰਾਸ਼ਟਰ ਦਾ ਦਰਜਾ ਮਿਲਿਆ ਗਊ ਮਾਤਾ ਨੂੰ, ਠੀਕ ਹੈ। ਉਹ ਸਾਡੀਆਂ ਮਾਵਾਂ ਸਾਡੀਆਂ ਸੜਕਾਂ 'ਤੇ ਰੁਲ ਰਹੀਆਂ, ਬਹੁਤ ਚੰਗੀ ਗੱਲ ਹੈ।
ਅੱਛਾ, ਪਸ਼ੂ ਪਿੱਛੇ ਵੀ ਦੇਖ ਰਹੇ ਸੀ, ਪਿੱਛੇ ਵੀ ਪਸ਼ੂ ਖੜ੍ਹੇ ਨੇ। ਮੇਰੇ ਕੋਲ ਸਹਿਯੋਗ ਤਸਵੀਰਾਂ ਦਿਖਾਓ, ਸਾਹਮਣੇ ਵੀ ਇਲਾਕੇ ਦੇ ਵਿੱਚ ਪਸ਼ੂ ਕਾਫੀ ਜ਼ਿਆਦਾ ਘੁੰਮਦੇ ਹੋਏ ਨਜ਼ਰ ਆ ਰਹੇ ਨੇ।
ਇਹ ਪਸ਼ੂਆਂ ਕਰਕੇ ਤਾਂ ਜੀ ਇੱਥੇ ਕਈ ਵਾਰੀ ਹਾਦਸੇ ਹੋ ਚੁੱਕੇ ਨੇ। ਕਈ ਵਾਰੀ ਬੱਚੇ ਬਿਮਾ ਆਪਣਾ ਸਕੂਲੋਂ ਆਉਂਦੇ ਨੇ, ਆਹ ਸਾਹਮਣੇ ਸਕੂਲ ਹੈ, ਸਕੂਲੋਂ ਲੰਘਦੇ ਬੱਚੇ ਡਰਦੇ ਨੇ ਵੀ ਇਹ ਅਸੀਂ ਕਿੱਦਾਂ ਲੰਘੀਏ, ਕਿਉਂਕਿ ਪਤਾ ਨਹੀਂ ਹੈ ਜਾਨਵਰ ਦਾ ਵੀ ਇਹਨੇ ਕਦੋਂ ਕਿ- ਕਿਹਦੇ 'ਚ ਭੇੜ ਕਰ ਦੇਣੀ ਹੈ। ਤੁਸੀਂ ਆਹ ਲਾਈਟਾਂ ਦੇਖੋ, ਆਹ ਤਾਰਾਂ ਦੇਖੋ, ਤਾਰਾਂ ਵੱਲ ਘੁਮਾਓ ਜੀ, ਠੀਕ ਹੈ ਜੀ। ਇਹ ਕਿੰਨੀ ਵਾਰੀ ਕੰਪਲੇਂਟ ਕਰ ਚੁੱਕੇ ਆ। ਇੱਥੇ ਦਾ ਪ੍ਰਸ਼ਾਸਨ ਇੱਦਾਂ ਦਾ ਹੈ ਵੀ ਅੱਖਾਂ ਬੰਦ ਕਰਕੇ, ਕੰਨ ਬੰਦ ਕਰਕੇ ਬੈਠਾ ਹੈ। ਕ- ਨਾ ਇੱਥੇ ਗੰਦਗੀ ਦੀ ਸਫਾਈ ਹੋ ਰਹੀ ਹੈ ਚੱਜ ਨਾਲ, ਗੰਦਾ ਪਾਣੀ ਪੀਣ ਦਾ ਮਿਲਦਾ ਪਿਆ ਲੋਕਾਂ ਨੂੰ। ਉਸ ਤੋਂ ਬਾਅਦ ਗਲੀ 'ਚ ਝਾੜੂ ਨਹੀਂ ਵੱਜਦਾ, ਸੀਵਰ ਦੀ ਸਮੱਸਿਆ। ਇਲਾਕਾ ਕੌਂਸਲਰ ਨੂੰ ਦੋ ਸਾਲ ਹੋ ਗਏ ਕੌਂਸਲਰੀ ਖਤਮ ਹੋਈ ਨੂੰ। ਜਦੋਂ ਕੌਂਸਲਰ ਸੀਗੇ ਤੇ ਮੈਂ ਨਹੀਂ ਸਮਝਦਾ ਵੀ ਉਹਨਾਂ ਨੂੰ ਕਿਸੇ ਨੇ ਦੇਖਿਆ ਹੋਊਗਾ ਅੱਜ ਤੱਕ ਆਪਣੇ ਇਲਾਕੇ ਦੇ ਵਿੱਚ। ਕਾਰਨ ਕੀ ਹੈ ਕਿ ਉਹ ਸਾਡੀ ਭੈਣ ਹੈ, ਉਹ ਵਿਚਾਰੀ ਨੇ ਕੀ ਕਰਨਾ ਕੰਮ। ਜਿਹੜੇ ਸਾਡੀਆਂ ਭੈਣਾਂ ਬਣ ਤਾਂ ਜਾਂਦੀਆਂ ਕੌਂਸਲਰ, ਲੇਕਿਨ ਉਹਨਾਂ ਦੀ ਕਮਾਨ ਜਿਹੜੀ ਉਹਨਾਂ ਦੇ ਹਸਬੈਂਡ ਸੰਭਾਲਦੇ ਆ। ਸਾਡੀਆਂ ਮਾਤਾਵਾਂ ਭੈਣਾਂ ਨੂੰ ਅੱਗੇ ਨਹੀਂ ਆਉਂਦਾ।
ਯਾਨੀ ਕਿ ਜਿਸ ਤਰੀਕੇ ਨਾਲ ਵਿਕਾਸ ਹੋਣਾ ਚਾਹੀਦਾ, ਉਸ ਤਰੀਕੇ ਨਾਲ ਵਿਕਾਸ ਹੋਇਆ ਨਹੀਂ ਇਲਾਕੇ ਦੇ ਵਿੱਚ।
ਵਿਕਾਸ ਤਾਂ ਮੈਂ ਤੁਹਾਨੂੰ ਦੱਸਦਾ ਰਿਹਾ ਜੀ, ਸਾਡੀਆਂ ਮਾਤਾਵਾਂ ਭੈਣਾਂ ਨੂੰ ਉਹਨਾਂ ਨੂੰ ਕੰਮ ਕਰਨ ਲਈ ਬਾਹਰ ਹੀ ਨਹੀਂ ਨਿਕਲਣ ਦਿੱਤਾ ਜਾਂਦਾ।
ਜਦੋਂ ਕੌਂਸਲਰ ਬਣ ਜਾਂਦੀਆਂ ਹੈ, ਉਹਨਾਂ ਨੂੰ ਕਿਹਾ ਜਾਂਦਾ ਵੀ ਤੁਸੀਂ ਤੁਸੀਂ ਹੁਣ ਘਰੇ ਰਹੋ, ਪ੍ਰਸ਼ਾਸਨ ਦਾ ਕੰਮ ਅਸੀਂ ਆਪੇ ਦੇਖਾਂਗੇ। ਉਹਨਾਂ ਨੂੰ ਪਤਾ ਹੀ ਨਹੀਂ ਹੋਣਾ ਵੀ ਕਾਰਪੋਰੇਸ਼ਨ ਦੇ ਵਿੱਚ ਕਿਹੜਾ ਕੰਮ ਕਰਨਾ, ਕਿੱਦਾਂ ਕਰਾਉਣਾ, ਕਿੱਦਾਂ ਨਹੀਂ ਕਰਾਉਣਾ। ਮੈਨੂੰ ਨਹੀਂ ਲੱਗਦਾ ਕਿ ਪ੍ਰਸ਼ਾਸਨ ਦੇ ਵਿੱਚ, ਕਾਰਪੋਰੇਸ਼ਨ ਦੇ ਵਿੱਚ ਅਫਸਰ ਵੀ ਵੀ ਉਹ ਜਾਣਦੇ ਹੋਣਗੇ ਵੀ ਸਾਡੇ ਇਲਾਕੇ ਦੇ ਪਾਰਸ਼ਦ ਨੇ। ਕੋਲੋਂ ਵੀ ਲੰਘ ਜਾਣਗੇ, ਪਤਾ ਨਹੀਂ ਲੱਗਣਾ ਉਹਨਾਂ ਨੂੰ, ਕਿਉਂਕਿ ਇਲਾਕੇ ਨੇ ਨਹੀਂ ਦੇਖਿਆ ਤੇ ਮੁਲਾਜ਼ਮਾਂ ਨੇ ਕਿੱਥੋਂ ਦੇਖਿਆ ਹੋਊਗਾ। ਦੂਸਰੀ ਗੱਲ, ਤੁਸੀਂ ਗੰਦਗੀ ਦੇ ਢੇਰ ਦੇਖੇ ਹੈ, ਜਗ੍ਹਾ ਜਗ੍ਹਾ ਗੰਦਗੀ ਦੇ ਢੇਰ ਲੱਗੇ ਹੋਏ ਨੇ। ਲੋਕ ਕੂੜਾ ਚੱਕਣ ਆਉਂਦੇ ਵੀ ਹੈ। ਕੁਝ ਕਮੀਆਂ ਸਾਡੇ 'ਚ ਵੀ ਹੈ ਵੀ ਆਪਾਂ ਲੋਕ ਜਿਹੜੇ ਸਵੀਪਰ ਆਉਂਦੇ ਆ ਜਾਂ ਸ- ਕੂੜਾ ਚੱਕਣ ਵਾਲੇ ਆਉਂਦੇ ਆ, ਆਪਾਂ ਉਹਨਾਂ ਨੂੰ ਕੂੜਾ ਨਹੀਂ ਚੁਕਾਉਂਦੇ, ਜਾਂਦੇ ਜਾਂਦੇ ਪਲਾਟ ਸਿੱਟ ਜਾਂਦੇ ਆ। ਇਹਦੇ ਵਿੱਚ ਵੀ ਸਭ ਤੋਂ ਵੱਡਾ ਰੋਲ ਸਾਡਾ ਆਪਣਾ ਵੀ ਹੈ। ਇਹ ਚਾਹੀਦਾ ਹੈ ਵੀ ਜੇ ਕੋਈ ਸਿੱਟਦਾ ਨਾ, ਉਹਨੂੰ ਫੜ ਕੇ ਉਸੇ ਟਾਈਮ ਉਹਦਾ ਪੈਨਲਟੀ ਕਰਨੀ ਚਾਹੀਦੀ ਹੈ। ਤੁਸੀਂ ਦੇਖਿਆ ਗਿੱਲ ਰੋਡ ਦੇ ਉੱਤੇ, ਨਹਿਰ ਦੇ ਉੱਤੇ ਕੋਈ ਹੁਣ ਕੋਈ ਸਮਾਨ ਸਿੱਟਣ ਜਾਂਦਾ ਹੈ, ਤਾਰਨ ਜਾਂਦਾ ਹੈ, ਤੇ ਇਮੀਡੀਏਟ ਉਹਦਾ ਚਲਾਨ ਹੁੰਦਾ ਹੈ। ਇਸ ਤਰ੍ਹਾਂ ਹੀ ਇਲਾਕੇ ਦੇ ਵਿੱਚ ਵੀ ਅਗਰ ਕੋਈ ਸਮਾਨ ਸਿੱਟਦਾ ਹੈ, ਕੂੜਾ ਸਿੱਟਦਾ ਹੈ, ਉਹਦਾ ਚਲਾਨ ਹੋਣਾ ਚਾਹੀਦਾ।
ਗੰਦਗੀ ਦੇ ਵਿੱਚ ਕਿਤੇ ਨਾ ਕਿਤੇ ਲੋਕ ਵੀ ਜ਼ਿੰਮੇਵਾਰ ਨੇ, ਲੋਕਾਂ ਨੂੰ ਵੀ ਆਪਣੀ ਜ਼ਿੰਮੇਵਾਰੀ ਸਮਝਣੀ ਪੈਣੀ ਹੈ।
ਬਿਲਕੁਲ, ਸਵੱਛ ਭਾਰਤ ਅਭਿਆਨ ਦੇ ਤਹਿਤ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਖੁਦ ਸਫਾਈ ਕਰਦੇ, ਤੁਹਾਨੂੰ ਦੇਖਿਆ ਹੋਏਗਾ ਉਹਨਾਂ ਨੇ ਵੀ ਆਪ ਸਫਾਈ ਕਰ ਰਹੇ। ਆਪਣੀ ਜ਼ਿੰਮੇਵਾਰੀ ਆਪਾਂ ਨੂੰ ਆਪ ਲੈਣੀ ਪੈਣੀ। ਪਹਿਲੀ ਗੱਲ ਤੇ ਸਾਡੇ ਬੱਚੇ ਜਦੋਂ ਸਵੱਛ ਭਾਰਤ ਅਭਿਆਨ ਚਲਾਇਆ ਸੀ ਪ੍ਰਧਾਨ ਮੰਤਰੀ ਸਾਹਿਬ ਨੇ, ਤੇ ਸਾਡੇ ਬੱਚਿਆਂ ਨੇ ਵੀ ਸੋਚਣਾ ਸ਼ੁਰੂ ਕਰਤਾ ਸੀ ਵੀ ਜਿਹੜਾ ਕਾਗਜ਼ ਹੈ ਨਾ, ਰੈਪਰ ਆਪਣੀ ਜੇਬ 'ਚ ਰੱਖਣਾ, ਵੀ ਰੋਡ ਦੇ ਉੱਤੇ ਨਹੀਂ ਫੈਂਕਣਾ। ਇਹੋ ਜਿਹੇ ਕੰਮ ਆਪਾਂ ਨੂੰ ਵੀ ਸਿੱਖਣੇ ਪੈਣਗੇ, ਸਮਝਣੇ ਪੈਣਗੇ। ਤੇ ਪ੍ਰਸ਼ਾਸਨ ਦੀ ਨਾਕਾਮੀ ਤਾਂ ਹੈ ਹੀ ਹੈ ਵੀ ਚਲੋ ਸਿੱਟਤਾ ਕਰਤਾ, ਹੁਣ ਉਹਦੀ ਸਫਾਈ ਤਾਂ ਪ੍ਰਸ਼ਾਸਨ ਨੇ ਕਰਾਉਣੀ ਹੈ ਨਾ, ਉਹ ਹੈ ਨਹੀਂ। ਹੁਣ ਤੁਸੀਂ ਦੇਖਿਆ ਹੋਵੇਗਾ ਵੀ ਇੱਕ ਸੌ ਵੀਹ ਕਰੋੜ ਰੁਪਏ ਦਾ ਕਹਿੰਦੇ ਜੀ ਡੰਪ ਕਲੀਅਰ ਕਰਨਾ ਹੈ। ਇਹ ਤਿੰਨ ਵਾਰੀ ਉਹ- ਇਹਦਾ ਉਹ ਟੈਂਡਰ ਲੱਗ ਗਿਆ, ਤਿੰਨ ਵਾਰੀ ਕੰਪਨੀਆਂ ਆ ਕੇ ਚੱਲ ਕਰਕੇ ਗਈਆਂ ਕੰਮ ਸ਼ੁਰੂ, ਲੇਕਿਨ ਕੰਮ ਉੱਥੇ ਦਾ ਉੱਥੇ, ਪਰਨਾਲਾ ਉੱਥੇ ਦਾ ਉੱਥੇ।
ਢੇਰ ਉੱਥੇ ਦਾ ਉੱਥੇ ਹੀ ਨੇ। ਕੁਝ ਹੋਰ ਲੋਕ ਵੀ ਨੇ। ਬਾਈ ਜੀ, ਤੁਸੀਂ ਵੀ ਇਸੇ ਵਾਰਡ 'ਚ ਹੀ ਹੋ?
ਹਾਂਜੀ ਹਾਂਜੀ।
ਕਿੰਨੀ ਦੇਰ 'ਚ ਰਹਿ ਰਹੇ ਹੋ ਇੱਥੇ?
ਮੈਨੂੰ ਪੱਚੀ ਸਾਲ ਹੋ ਗਏ ਰਹਿੰਦੇ।
ਅੱਛਾ, ਕੀ ਲੱਗਦਾ ਹੈ ਕੌਂਸਲਰ ਦੀ ਮੁੱਢਲੀ ਜ਼ਿੰਮੇਵਾਰੀ ਹੁੰਦੀ ਹੈ ਸੜਕਾਂ ਸਹੀ ਸਾਫ਼ ਸੁਥਰੀਆਂ ਹੋਣ, ਸਫਾਈ ਹੋਵੇ, ਸਟਰੀਟ ਲਾਈਟਾਂ ਹੋਣ, ਪੀਣ ਵਾਲਾ ਪਾਣੀ ਸਾਫ਼ ਹੋਵੇ, ਕਿ ਲੱਗਦਾ ਕਿ ਉਹ ਤੁਹਾਡੇ ਇਲਾਕੇ ਦੇ ਵਿੱਚ ਮਿਲ ਰਹੀਆਂ ਨੇ?
ਸਰ, ਉਹ ਤਾਂ ਚਲੋ ਛੱਡੋ, ਇੱਕ ਚੀਜ਼ ਹੋਰ ਤੁਹਾਨੂੰ ਮੈਂ ਦੱਸਣ ਲੱਗਾ। ਕਈ ਵਾਰੀ ਕੀ ਹੁੰਦਾ, ਸਿੱਧੇ ਸੀਵਰੇਜ ਜਾਮ ਹੋ ਗਿਆ ਨਾ, ਛੇ ਛੇ ਮਹੀਨੇ ਤੋਂ ਸਫਾਈ ਨਹੀਂ ਹੁੰਦੀ। ਤੇ ਸਫਾਈ ਹੋ ਵੀ ਗਈ, ਅਸੀਂ ਆਨਲਾਈਨ ਕੰਪਲੇਂਟ ਪਾਉਂਦੇ ਆ, ਜੇ ਸਫਾਈ ਹੋ ਵੀ ਗਈ ਤੇ ਉੱਥੇ ਨੁਮਾਇੰਦੇ ਆ ਕੇ ਕਹਿੰਦੇ ਵੀ ਇਹਨਾਂ ਦਾ ਕੰਮ ਨਹੀਂ ਕਰਨਾ, ਕਿਉਂਕਿ ਉਹਨਾਂ ਨੇ ਕੰਪਲੇਂਟ ਪਾਈ ਆ। ਉਸ ਤੋਂ ਇਲਾਵਾ ਜੇ ਖੱਡਾ ਪੱਟਤਾ ਨਾ ਉੱਥੇ, ਮੁੜ ਕੇ ਭਰਿਆ ਨਹੀਂ ਜਾਂਦਾ, ਉੱਥੇ ਖਤਰਾ ਇੰਨਾ ਹੁੰਦਾ ਦੁਨੀਆ ਭਰ ਦਾ। ਠੀਕ ਆ ਜੀ। ਸਟਰੀਟ ਲਾਈਟਾਂ ਜਿਹੜੀ ਹੈਗੀਆਂ ਉਹ ਬੰਦ ਹੋ ਜਾਂਦੀ ਹੈ, ਮਤਲਬ ਕਿ ਮੁੜ ਕੇ ਠੀਕ ਕਰਨ ਕੋਈ ਨਹੀਂ ਆ ਰਿਹਾ, ਉੱਦਾਂ ਹੀ ਪਈ ਆ। ਕਿੰਨੀ ਵਾਰੀ ਕੰਪਲੇਂਟ ਕਰ ਚੁੱਕੇ ਆ। ਜੇ ਬੰਦੇ ਆਂਦੇ ਕੰਮ ਕਰਨ ਲਈ, ਉਹਨੂੰ ਰੋਕ ਦਿੱਤਾ ਜਾਂਦਾ। ਉਹ ਇਸ ਤੋਂ ਇਲਾਵਾ ਉਹ ਚੀਜ਼ ਹੋਰ ਹੈ, ਦੇਖੋ ਜਿਹੜਾ ਬੰਦਾ ਕੋਈ ਵੋਟ ਪਾਉਣ ਜਾ ਰਿਹਾ, ਸਾਨੂੰ ਨਹੀਂ ਪਤਾ ਕਿਹਨੂੰ ਪਾ ਰਿਹਾ ਵੋਟ। ਠੀਕ ਹੈ ਜੀ। ਇਹ ਤਾਂ ਕਈ ਵਾਰੀ ਆਪਾਂ ਕੀ ਹੈ, ਮਤਲਬ ਜਾਣ ਪਛਾਣ ਵਾਲੇ ਬੰਦੇ ਦੇ ਵੋਟ ਲਗਾ ਦਿੰਦੇ ਆ ਕਿਸੇ ਦੂਜੀ ਪਾਰਟੀ ਦਾ। ਠੀਕ ਹੈ ਜੀ। ਉੱਤੇ ਵੀ ਕਿਹਾ ਜਾਂਦਾ ਕਿ ਤੂੰ ਫਲਾਣੀ ਪਾਰਟੀ ਦਾ ਬੋਰਡ ਲਗਾਇਆ ਸੀ ਨਾ, ਤੇਰਾ ਕੰਮ ਨਹੀਂ ਹੋਣਾ।
ਅੱਛਾ, ਇੱਕ ਚੀਜ਼ ਦੱਸੋ, ਜਿਹੜੀਆਂ ਕੌਂਸਲਰ ਦੀਆਂ ਵੋਟਾਂ ਹੁੰਦੀਆਂ, ਇਹ ਪਾਰਟੀ ਦੇਖ ਕੇ ਪਾਉਂਦੇ ਨੇ ਲੋਕ ਜਾਂ ਫਿਰ ਆਪਣਾ ਨੁਮਾਇੰਦਾ ਦੇਖ ਕੇ ਪਾਉਂਦੇ ਨੇ ਲੋਕ?
ਹਾਂ, ਦੇਖੋ, ਨੁਮਾਇੰਦਾ ਦੇਖ ਕੇ ਪਾਇਆ ਜਾਂਦਾ, ਤਾਂ ਪਾਰਟੀ ਦੇਖਣੀ ਪੈਂਦੀ ਹੈ। ਦੇਖੋ, ਕਈ ਵਾਰੀ ਕੀ ਹੁੰਦਾ, ਕੁਝ ਪਾਰਟੀਆਂ ਇੱਦਾਂ ਦੀ ਆ, ਜਿਵੇਂ ਭਾਰਤੀ ਜਨਤਾ ਪਾਰਟੀ ਆ, ਤੁਸੀਂ ਦੇਖਿਆ ਹੋਣਾ ਗੁਜਰਾਤ 'ਚ ਚੱਲ ਜਾਓ, ਹਰਿਆਣੇ ਚੱਲ ਜਾਓ, ਹਰਿਆਣੇ ਮੱਧ ਪ੍ਰਦੇਸ਼ ਚੱਲ ਜਾਓ, ਯੂਪੀ ਚੱਲ ਜਾਓ, ਉੱਥੇ ਬਾਰ-ਬਾਰ ਰਿਪੀਟ ਕਿਉਂ ਹੁੰਦੀ ਆ? ਕਿਉਂਕਿ ਕੰਮ ਵਧੀਆ ਕਰ ਰਹੇ ਆ। ਜੇ ਇੱਥੇ ਬੀਜੇਪੀ ਲਿਆਉਂਗੇ ਤਾਂ ਇੱਥੇ ਵੀ ਕੰਮ ਵਧੀਆ ਹੋਣਗੇ, ਤੁਹਾਨੂੰ ਦਰ ਦਰ ਭਟਕਣਾ ਨਹੀਂ ਪਊਗਾ। ਤੇ ਆਨਲਾਈਨ ਕੰਪਲੀਟ ਕਰੋਗੇ, ਮਿੰਟ ਤੋਂ ਮਿੰਟ ਕੰਮ ਹੁੰਦਾ। ਮੈਂ ਹਰਿਆਣੇ ਗਿਆ ਸੀਗਾ, ਹਰਿਆਣੇ ਮੇਰੀ ਕਾਫੀ ਰਿਸ਼ਤੇਦਾਰੀ ਪੈਂਦੀ ਆ। ਹਰਿਆਣੇ 'ਚ ਮੈਂ ਗਿਆ, ਜਦੋਂ ਦੇਖਿਆ ਮੈਂ ਉੱਥੇ ਸਿਸਟਮ ਇੰਨਾ ਵਧੀਆ, ਬਹੁਤ ਵਧੀਆ, ਗੌਰਮੈਂਟ ਦਾ ਕੰਮ ਇੰਨਾ ਕਿ ਮੈਂ ਕਹਿੰਦਾ ਪਬਲਿਕ ਨੂੰ ਜਰਾ ਵੀ ਪਰੇਸ਼ਾਨੀ ਨਹੀਂ ਹੁੰਦੀ ਕਿਸੇ ਚੀਜ਼ ਦੀ ਵੀ। ਠੀਕ ਹੈ ਜੀ। ਇਸ ਕਰਕੇ ਇੱਥੇ ਤਾਂ ਸਰਕਾਰਾਂ ਦੀ ਕੋਈ ਚੀਜ਼ ਨਹੀਂ ਹੈਗੀ ਆ। ਪੱਖਪਾਤ ਬੜਾ ਹੁੰਦਾ, ਆਮ ਬੰਦੇ ਨਾਲ ਪੱਖਪਾਤ ਨਹੀਂ ਹੋਣਾ ਚਾਹੀਦਾ। ਮੰਨ ਲਿਆ ਮੈਂ ਇਹਨਾਂ ਦੀ ਬਿਲਡਿੰਗ 'ਤੇ ਮੈਂ ਬੋਰਡ ਲਗਾਤਾ ਕਿਸੇ ਪਾਰਟੀ ਦਾ, ਠੀਕ ਲੱਗ ਗਿਆ ਬੋਰਡ ਲੱਗ ਗਿਆ, ਤੇ ਇਹ ਨਹੀਂ ਹੋਣਾ ਚਾਹੀਦਾ ਕਿ ਵੀ ਤੂੰ ਤਾਂ ਫਲਾਣੀ ਪਾਰਟੀ ਦਾ ਬੋਰਡ ਲਗਾਇਆ ਸੀ, ਤੇਰਾ ਕੰਮ ਨਹੀਂ ਕਰਨਾ। ਇਹ ਨਹੀਂ ਕੰਮ ਹੋਣਾ ਚਾਹੀਦਾ। ਅੱਗੇ ਵੀ ਪਹਿਲੇ
ਸਭ ਦੇ ਸਭ ਨੂੰ ਰਲ ਰਲ ਮਿਲ ਕੇ ਚੱਲਣਾ ਚਾਹੀਦਾ।
ਬਿਲਕੁਲ ਚੱਲਣਾ ਚਾਹੀਦਾ। ਦੇਖੋ, ਭਾਈ ਬੰਦੀ ਵੀ ਹੁੰਦੀ ਆ। ਮੰਨ ਲਿਆ ਮੈਨੂੰ ਥੋੜ੍ਹਾ ਪਤਾ ਇਸ ਬੰਦੇ ਨੇ ਕਿਹਨੂੰ ਵੋਟ ਪਾਈ ਆ, ਠੀਕ ਹੈ, ਇਹਨਾਂ ਦੀ ਬਿਲਡਿੰਗ ਤੇ ਕਿਸੇ ਅਦਰ ਪਾਰਟੀ ਦਾ ਬੋਰਡ ਲੱਗ ਗਿਆ, ਮੈਂ ਨਹੀਂ ਕਹਿੰਦਾ ਕਿਸੇ ਵੀ ਪਾਰਟੀ ਅਦਰ ਪਾਰਟੀ ਦਾ ਬੋਰਡ ਲੱਗ ਗਿਆ ਤੇ ਇਹਦਾ ਮਤਲਬ ਥੋੜ੍ਹਾ ਨਾ ਇਹਨੇ ਵੋਟ ਨਹੀਂ ਪਾਈ ਹੋਣੀ ਹੈ। ਇਹਨੂੰ ਕੀ ਪਤਾ ਉਸ ਬੰਦੇ ਨੂੰ ਵੋਟ ਪਾਈ ਨਹੀਂ ਪਾਈ ਆ, ਕੀ ਪਤਾ ਉਹਨੂੰ ਵੋਟ ਪਾਈ ਹੋਵੇ ਜਿਹੜਾ ਬੰਦਾ ਇਤਰਾਜ਼ ਕਰ ਰਿਹਾ। ਇਹ ਇਤਰਾਜ਼ ਨਹੀਂ ਹੋਣਾ ਚਾਹੀਦਾ ਕਦੇ ਵੀ। ਆਮ ਪਬਲਿਕ ਤਾਂ ਸਭ ਲਈ, ਸਰਕਾਰ ਸਭ ਲਈ ਹੁੰਦੀ ਆ, ਭਾਵੇਂ ਕਿਸੇ ਨੇ ਵੋਟ ਪਾਈ ਹੈ ਇਹ ਕਿਸੇ ਨੇ, ਕਿਉਂਕਿ ਰੋਡ ਚੱਲ ਰਿਹਾ ਨਾ, ਸਾਰਿਆਂ ਲਈ ਹੈ ਇਹ, ਇਕੱਲੇ ਇੱਕ ਪਾਰਟੀ ਦਾ ਰੋਡ ਨਹੀਂ ਹੈਗਾ ਇਹ। ਇਸ ਕਰਕੇ ਕੰਮ ਹੋਣੇ ਚਾਹੀਦੇ ਆ, ਪਬਲਿਕ ਦੇ ਕੰਮ ਹੋਣੇ ਚਾਹੀਦੇ ਆ।
ਤਾਂ ਤੁਸੀਂ ਵੀ ਚੌਦਾਂ ਨੰਬਰ ਵਾਰਡ 'ਚ ਹੀ ਰਹਿੰਦੇ ਹੋ?
ਹਾਂਜੀ ਸਰ, ਮੈਂ ਵੀ ਚੌਦਾਂ।
ਕੀ ਲੱਗਦਾ ਤੁਹਾਡੇ ਇਲਾਕੇ 'ਚ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਨੇ?
ਸਰ, ਪਾਣੀ ਦੀ ਸਮੱਸਿਆ, ਸੀਵਰੇਜ ਦੀ ਸਮੱਸਿਆ ਹੈਗੀ, ਹੋਰ ਵੀ ਸਫਾਈ ਦੀ ਇਸ਼ੂਸ ਹੈਗੇ ਕਾਫੀ, ਬਹੁਤ ਜ਼ਿਆਦਾ ਪਰੇਸ਼ਾਨੀ ਆਉਂਦੀ ਹੈ। ਮੇਰੀ ਵਾਈਫ ਹੁਣ ਵੀ ਅੱਜ ਸਕੂਲ ਜਾ ਕੇ ਆਈ, ਇਹਦੇ ਰਸਤੇ ਪਾਣੀ ਖੜ੍ਹਾ ਹੋਇਆ ਸੀਗਾ ਬੱਚੇ ਨਾਲ ਅਤੇ ਕਾ
ਅੱਛਾ, ਜਿਸ ਤਰ੍ਹਾਂ ਦੇ ਵਿਕਾਸ ਦੇ ਕੰਮ ਹੋਣੇ ਚਾਹੀਦੇ ਨੇ ਤੁਹਾਡੇ ਵਾਰਡ ਦੇ ਵਿੱਚ ਹੋਏ ਨੇ ਕਿ ਨਹੀਂ ਹੋਏ?
ਨਹੀਂ ਹੋਏ ਸਰ, ਬਿਲਕੁਲ ਵੀ ਨਹੀਂ ਹੋਏ।
ਨਹੀਂ ਹੋਏ, ਕੌਂਸਲਰ ਦੇ ਵੱਲੋਂ ਕੰਮ ਨਹੀਂ ਕੀਤੇ ਗਏ?
ਨਹੀਂ ਕੀਤੇ ਜਾ ਰਹੇ ਸਰ।
ਤੇ ਕੀ ਲੱਗਦਾ ਵਾਰਡ ਦਾ ਨੁਮਾਇੰਦਾ ਕਿਹੋ ਜਿਹਾ ਹੋਣਾ ਚਾਹੀਦਾ ਵਾ, ਕਿਸ ਤਰ੍ਹਾਂ ਦੇ ਕੰਮ ਨੇ ਜੋ ਉਸ ਨੂੰ ਪਹਿਲ ਪਹਿਲ ਦੇ ਆਧਾਰ ਤੇ ਕਰਨੇ ਚਾਹੀਦੇ ਨੇ?
ਸਰ, ਵਧੀਆ ਹੋਣਾ ਚਾਹੀਦਾ, ਪਹਿਲ ਦੇ ਆਧਾਰ 'ਤੇ ਸਾਰੇ ਕੰਮ ਹੋਣੇ ਚਾਹੀਦੇ, ਕੋਈ ਵੀ ਹੋਵੇ, ਕਦੋਂ ਵੀ ਕੰਪਲੇਂਟ ਆਵੇ ਤਾਂ ਚੌਵੀ ਘੰਟੇ ਤਤਪਰ ਨਿਰਭਰ ਰਹਿਣਾ ਚਾਹੀਦਾ ਕੰਮ ਲਈ ਤਿਆਰ, ਇੱਦਾਂ ਦੇ ਕੰਮ ਹੋਣੇ ਚਾਹੀਦੇ ਸਰ ਵਾਰਡ ਦੇ।
ਤਾਂ ਬਿਲਕੁਲ ਵਾਰਡ ਨੰਬਰ ਚੌਦਾਂ ਦੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ, ਕਿਸ ਤਰ੍ਹਾਂ ਦੇ ਹਾਲਾਤ ਨੇ, ਗੰਦਗੀ ਦੇ ਢੇਰ ਜਗ੍ਹਾ ਜਗ੍ਹਾ ਤੇ ਦੇਖਣ ਨੂੰ ਮਿਲ ਰਹੇ ਨੇ, ਸੀਵਰੇਜ ਓਵਰਫਲੋ ਹੋਇਆ ਹੋਇਆ, ਤਾਰਾਂ ਦਾ ਜੰਜਾਲ ਦੇਖਣ ਨੂੰ ਮਿਲ ਰਿਹਾ ਔਰ ਪਸ਼ੂਆਂ ਦੀ ਭਰਮਾਰ ਹੈ ਵਾਰਡ ਦੇ ਵਿੱਚ ਦੇਖਣ ਨੂੰ। ਔਰ ਇਲਾਕਾ ਨਿਵਾਸੀਆਂ ਦਾ ਇਹੀ ਕਹਿਣਾ ਹੈ ਕਿ ਜੋ ਕੌਂਸਲਰ ਨੇ ਉਸ ਦੇ ਵੱਲੋਂ ਜੋ ਮੁੱਢਲੀਆਂ ਸਹੂਲਤਾਂ ਹੁੰਦੀਆਂ ਨੇ ਉਸ ਤੋਂ ਵੀ ਵਾਰਡ ਵਾਸੀਆਂ ਨੂੰ ਵਾਂਝਾ ਜਿਹੜਾ ਕਿ ਰੱਖਿਆ ਗਿਆ ਹੈ। ਤਾਂ ਦੇਖਣਾ ਹੋਵੇਗਾ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਵਾਰਡ ਨੰਬਰ ਚੌਦਾਂ ਦੇ ਵਸਨੀਕ ਕਿਹੜੀ ਪਾਰਟੀ ਦੇ ਕਿਹੜੇ ਨੁਮਾਇੰਦੇ ਦੇ ਉੱਤੇ ਆਪਣਾ ਮਤ ਦਾ ਦਾਨ ਕਰਕੇ ਕਿਸ ਦੇ ਉੱਤੇ ਆਪਣਾ ਭਰੋਸਾ ਜਤਾਉਂਦੇ ਹੋਏ ਨਜ਼ਰ ਆਉਣਗੇ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, Ludhiana.